ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਆਏ ਹਾਂ ਜੀ ਬਾਬਾ ਬੁੱਢਣ ਸ਼ਾਹ ਜੀ ਤੇ, ਔਰ ਹੁਣ ਆਪਾਂ ਸਾਈਂ ਪਰਵੇਸ਼ ਸਾਈਂ ਜੀ ਨੂੰ ਪੁੱਛਾਂਗੇ ਜੀ ਇੱਥੋਂ ਦਾ ਇਤਿਹਾਸ। ਸਾਈਂ ਜੀ, ਤੁਹਾਡੇ ਮੂੰਹੋਂ ਦੋ ਬੋਲ ਸੁਣਨਾ ਚਾਹਾਂਗੇ ਇਤਿਹਾਸ ਬਾਰੇ।
ਜੈ ਸਾਈਆਂ ਦੀ। ਸਾਰੀ ਸੰਗਤ ਨੂੰ ਆਦਾਬ, ਸਲਾਮ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੇ ਜਿਸ ਸਥਾਨ ਦੇ ਦਰਸ਼ਨ ਕਰੇ ਹੈ, ਇਹ ਦਰਗਾਹ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਹੈ। ਇਹਨਾਂ ਨੇ 775 ਸਾਲ ਉਸ ਅਕਾਲ ਪੁਰਖ ਅੱਲਾਹ ਤਾਲਾ ਦੀ ਬੰਦਗੀ ਕਰੀ। ਨਾਮ ਜਪਦਿਆਂ ਨੂੰ ਤਿੰਨ ਬੱਕਰੀਆਂ, ਇੱਕ ਸ਼ੇਰ ਤੇ ਇੱਕ ਕੁੱਤਾ ਇਹ ਅਰਸ਼ਾਂ ਤੋਂ ਪ੍ਰਾਪਤ ਹੋਏ। ਉਸ ਅਕਾਲ ਪੁਰਖ ਅੱਲਾਹ ਤਾਲਾ ਨੇ ਸਾਈਂ ਜੀ ਦੀ ਬੰਦਗੀ ਇਬਾਦਤ ਤੋਂ ਖੁਸ਼ ਹੋ ਕੇ ਰਿਜ਼ਕ ਦਾ ਵਸੀਲਾ ਇਹਨਾਂ ਦਾ ਕਰਿਆ ਕਿ ਸਾਈਂ ਜੀ, ਇਹ ਦੁੱਧ ਜਿਹੜੀ ਬੱਕਰੀਆਂ ਹੈ, ਸਦਾ ਹੀ ਦੁੱਧ ਦਿੰਦੀਆਂ ਰਹਿਣਗੀਆਂ। ਜਦੋਂ ਤੱਕ ਤੁਸੀਂ ਧਰਤੀ ਤੇ ਰਹੋਗੇ, ਤੁਹਾਨੂੰ ਚਿਰਜੀਵੀ ਦਾ ਵਰਦਾਨ ਹੈ। ਤੇ ਸਾਈਂ ਜੀ ਕਹਿੰਦੇ, ਮੈਂ ਤੁਹਾਡੇ ਦਰਸ਼ਨ ਵੀ ਕਰਨਾ ਚਾਹੁੰਦਾ ਹਾਂ। ਕਹਿੰਦੇ, ਮੈਂ ਸਮੇਂ ਸਮੇਂ ਤੇ ਧਰਤੀ ਤੇ ਅਵਤਾਰ ਲੈਂਦਾ, ਅਦਰਵਾਈਜ਼ ਮੈਂ ਨਿਰਾਕਾਰ ਹਾਂ। ਕਲਯੁਗ ਦੇ ਵਿੱਚ ਮੈਂ ਨਾਨਕ ਦਾ ਨਾਮ ਲੈ ਕੇ ਆਵਾਂਗਾ ਧਰਤੀ ਤੇ। ਜਦੋਂ ਕਲਯੁਗ ਆਏਗਾ, ਤਰਾਹੀ ਤਰਾਹੀ ਹੋਏਗੀ। ਤੇ ਸਾਈਂ ਜੀ ਉਸ ਸਮੇਂ ਦੇ ਇੰਤਜ਼ਾਰ ਦੇ ਵਿੱਚ ਬੈਠ ਕੇ ਜਦੋਂ ਕਿਤੇ ਭੁੱਖ ਪਿਆਸ ਲੱਗਦੀ ਤਾਂ ਇਹਨਾਂ ਬੱਕਰੀਆਂ ਦਾ ਦੁੱਧ ਪੀਂਦੇ। ਸ਼ੇਰ ਤੇ ਕੁੱਤਾ ਇਹਨਾਂ ਦੀਆਂ ਬੱਕਰੀਆਂ ਜੰਗਲਾਂ 'ਚ ਚਰਾ ਕੇ ਲਿਆਇਆ ਕਰਦੇ।
ਹਾਂਜੀ।
ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਇੱਕ ਦਿਨ ਤਪੱਸਿਆ ਪੂਰੀ ਹੋਈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਨਾਲੀ ਤੋਂ ਯਾਤਰਾ ਕਰਦੇ ਹੋਏ ਕੀਰਤਪੁਰ ਸਾਹਿਬ ਆ ਕੇ ਡੇਰੇ ਲਾਏ, ਇੱਥੇ ਕੀਰਤਨ ਕੀਤਾ। ਕਿਹਾ, ਮਰਦਾਨਿਆ, ਰਬਾਬ ਛੇੜ, ਇਲਾਹੀ ਬਾਣੀ ਆਈ। ਬਾਣੀ ਦੇ ਨਾਲ ਇੱਕ ਸੰਦੇਸ਼ ਆਇਆ, ਇੱਕ ਅੱਲਾ ਦਾ ਪਿਆਰਾ, ਇੱਕ ਫਕੀਰ ਬਾਬਾ ਬੁੱਢਣ ਸ਼ਾਹ ਤੁਹਾਡੇ ਇੰਤਜ਼ਾਰ ਦੇ ਵਿੱਚ ਬਹੁਤ ਸਮੇਂ ਦਾ ਬੈਠਾ, ਉਹਨੂੰ ਦਰਸ਼ਨ ਦੇ ਕੇ ਆਓ। ਸਾਈਂ ਬਾਬਾ ਬੁੱਢਣ ਸ਼ਾਹ ਜੀ ਕੋਲ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਚੱਲ ਕੇ ਆਖਣ ਲੱਗੇ, ਸਾਈਂ ਜੀ, ਸਮਾਧੀ ਖੋਲ੍ਹੋ, ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਜਦੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਮਨਮੋਹਣਾ ਚਿਹਰਾ ਦੇਖਿਆ, ਬਹੁਤ ਖੁਸ਼ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ। ਆਖਿਆ, ਬਾਦਸ਼ਾਹ, ਤੁਸੀਂ ਮੇਰੇ ਘਰ ਆਏ ਹੋ, ਮੈਂ ਇੱਕ ਫਕੀਰ ਹੈ, ਤੁਹਾਨੂੰ ਪੇਸ਼ ਕਰਨ ਲਈ ਮੇਰੇ ਕੋਲ ਕੁਛ ਵੀ ਨਹੀਂ ਹੈ। ਆਪ ਜੀ ਦੀਆਂ ਉਸ ਅੱਲਾਹ ਤਾਲਾ ਦੀ ਦਿੱਤੀਆਂ ਹੋਈਆਂ ਬੱਕਰੀਆਂ, ਇਹਨਾਂ ਦਾ ਮੈਂ ਦੁੱਧ ਛਕਦਾ, ਹੁਣ ਇਹੀ ਪ੍ਰਵਾਨ ਕਰੋ। ਚਿੱਪੀ ਭਰ ਕੇ ਦੁੱਧ ਦੀ ਸਾਈਂ ਬਾਬਾ ਬੁੱਢਣ ਸ਼ਾਹ ਨੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਭੇਟ ਕੀਤੀ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪਿਆਰ ਦੇਖਿਆ, ਉਹਨਾਂ ਦਾ ਇਸ਼ਕ ਦੇਖਿਆ, ਇਬਾਦਤ ਬੰਦਗੀ ਦੇਖੀ, ਨਿਮਰਤਾ ਦੇਖੀ। ਕਹਿੰਦੇ, ਸਾਈਂ ਜੀ, ਦੁੱਧ ਤੁਹਾਡਾ ਪ੍ਰਵਾਨ ਹੈ, ਲੇਕਿਨ ਅਸੀਂ ਹੁਣ ਨਹੀਂ ਛਕਣਾ, ਛੇਵੇਂ ਜਾਮੇ ਜਾ ਕੇ ਛਕਣਾ।
ਆਖਣ ਲੱਗੇ, ਪਾਤਸ਼ਾਹ, ਮੇਰੇ ਤੋਂ ਕੋਈ ਗਲਤੀ ਹੋ ਗਈ, ਤੁਸੀਂ ਪਹਿਲਾਂ ਹੀ ਬਹੁਤ ਇੰਤਜ਼ਾਰ ਕਰਾਇਆ, ਹੁਣ ਆਇਓ ਮੇਰੇ ਕੋਲ ਤੇ ਹੁਣ ਛੇਵੇਂ ਜਾਮੇ ਦਾ ਫਿਰ ਇੰਤਜ਼ਾਰ ਕਰਨ ਲਈ। ਕਹਿੰਦੇ, ਨਹੀਂ, ਸਮੇਂ ਦੇ ਗਰਭ ਵਿੱਚ ਕਿਆ ਹੈ ਉਹ ਤੁਹਾਨੂੰ ਨਹੀਂ ਪਤਾ, ਆਪਾਂ ਛੇਵੇਂ ਜਾਮੇ ਦੇ ਵਿੱਚ ਆਵਾਂਗੇ, ਇਹ ਅਮਾਨਤ ਰੱਖ ਲਓ ਸੰਭਾਲ। ਸਾਈਂ ਬਾਬਾ ਬੁੱਢਣ ਸ਼ਾਹ ਜੀ ਨੇ ਆਪਣੇ ਮਸਤਾਂ, ਮਲੰਗਾਂ, ਫਕੀਰਾਂ, ਦਰਵੇਸ਼ਾਂ, ਬਲੀਆਂ ਦੇ ਧੂਣੇ ਨੂੰ ਅਰਦਾਸ ਦੁਆ ਕਰੀ ਕਿ ਐ ਧੂਣੇ, ਐ ਧਰਤੀ ਮਾਂ, ਇਹ ਅਮਾਨਤ ਹੈ ਮੇਰੇ ਨਾਨਕ ਨਿਰਾਕਾਰੀ ਦੀ, ਇਹਦੀ ਹਿਫਾਜ਼ਤ ਹੁਣ ਤੂੰ ਕਰਨੀ। ਐਨੇ ਬਚਨ ਕਹਿ ਕੇ ਚਿੱਠੀ ਸਾਈਂ ਜੀ ਨੇ ਧੂਣੇ ਦੇ ਸਪੁਰਦ ਕਰਤੀ। ਧੂਣੇ ਨੇ ਧਰਤੀ ਮਾਂ ਨੇ ਆਪਣੇ ਗਰਭ 'ਚ। ਇੰਨੇ ਬਚਨ ਕਹਿ ਕੇ ਧੰਨ ਬਾਬਾ ਬੁੱਢਣ ਸ਼ਾਹ ਜੀ ਆਪਣੀ ਬੰਦਗੀ ਇਬਾਦਤ 'ਚ ਲੀਨ ਹੋ ਗਏ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਗੇ ਕਰਤਾਰਪੁਰ ਸਾਹਿਬ ਚਲੇ ਗਏ। ਸਮਾਂ ਬੀਤਿਆ, 121 ਸਾਲ ਬਾਅਦ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੋ ਜਹਾਨ ਦੇ ਵਾਲੀ ਗੱਦੀ ਤੇ ਵਿਰਾਜਮਾਨ ਹੋਏ ਤੇ ਕੀਰਤਪੁਰ ਸਾਹਿਬ ਆ ਕੇ ਉਹਨਾਂ ਨੇ ਵੀ ਡੇਰਾ ਤੇ ਸਾਈਂ ਜੀ ਕੋਲੋਂ ਆ ਕੇ ਪਹਿਲੇ ਪਾਤਸ਼ਾਹੀ ਦੇ ਦੁੱਧ ਰੱਖਿਆ ਹੋਇਆ, ਉਹਦੀ ਮੰਗ ਕੀਤੀ। ਜਦੋਂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਾਈਂ ਜੀ ਨੂੰ ਕਿਹਾ ਕਿ ਸਾਡੇ ਪਹਿਲੀ ਪਾਤਸ਼ਾਹੀ ਦੀ ਅਮਾਨਤ ਦਿਓ, ਤਾਂ ਸਾਈਂ ਜੀ ਕਹਿੰਦੇ, ਜੋਤ ਉਹੀ ਹੈ ਲੇਕਿਨ ਰੂਪ ਹੈ ਨਹੀਂ। ਫਕੀਰੀ ਅਵਸਥਾ 'ਚ ਤੁਸੀਂ ਮੇਰੇ ਤੋਂ ਦੁੱਧ ਲੈ ਕੇ ਗਏ ਸੀ ਤੇ ਹੁਣ ਤੁਸੀਂ ਉਹੀ ਰੂਪ ਪੇਸ਼ ਕਰੋ ਮੈਨੂੰ। ਜਦੋਂ ਤੁਸੀਂ ਦੁੱਧ ਰੱਖ ਗਏ ਤੇ ਮੈਂ ਦੁੱਧ ਪੇਸ਼ ਤਾਂ ਕਰੂੰਗਾ। ਤਾਂ ਹਰਗੋਬਿੰਦ ਸਾਹਿਬ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ, ਰਿੱਧੀਆਂ ਸਿੱਧੀਆਂ ਦੇ ਮਾਲਕ, ਕਿਹਾ, ਪੁੱਤਰ ਜਾਓ, ਰੂਪ ਧਾਰਨ ਕਰੋ। ਬਾਬਾ ਗੁਰਦਿੱਤਾ ਜੀ ਨੇ ਇੱਥੇ ਬਾਉਲੀ ਸਾਹਿਬ ਬਣਿਆ ਹੋਇਆ ਤੀਰ ਮਾਰਿਆ, ਜਲ ਕੱਢਿਆ, ਇਸ਼ਨਾਨ ਕਰਿਆ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਗਟ ਹੋ ਕੇ ਦੇਹ ਪਲਟ ਗਈ ਮਾਲਾ ਤੇ ਮਰਦਾਨਾ ਨਾਲ। ਫਿਰ ਸਾਈਂ ਜੀ ਨੂੰ ਕਿਹਾ, ਲਓ ਵੀ ਕਰੋ ਦੀਦਾਰ। ਸਾਈਂ ਜੀ ਦਾ ਮਨ ਬੜਾ ਪ੍ਰਸੰਨ ਹੋਇਆ ਛੇਵੇਂ ਪਾਤਸ਼ਾਹ ਦੇ ਟਾਈਮ ਤੇ ਪਹਿਲੇ ਪਾਤਸ਼ਾਹ ਦੇ ਦਰਸ਼ਨ ਕਰਕੇ। ਤੇ ਸਾਈਂ ਜੀ ਨੇ ਕਿਹਾ, ਮੈਂ ਤਾਂ ਤੁਹਾਡੀ ਅਮਾਨਤ ਰੱਖੀ ਹੈ। ਧੂਣੇ ਨੂੰ ਕਿਹਾ, ਲਿਆ ਵੀ ਮੇਰੀ ਅਮਾਨਤ ਮੇਰੀ ਲਿਆ ਵਾ। ਦੁੱਧ ਐਦਾਂ ਪ੍ਰਗਟ ਹੋਇਆ। ਉਹ ਦੁੱਧ ਹਰਗੋਬਿੰਦ ਸਾਹਿਬ ਜੀ ਨੇ ਛਕਿਆ, ਬਾਬਾ ਗੁਰਦਿੱਤਾ ਜੀ ਨੇ ਛਕਿਆ ਤੇ ਸਿੰਘਾਂ ਨੇ ਛਕਿਆ। ਇਸ ਕਰਾਮਾਤੀ ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਇੱਕ ਹੋਰ ਕਰਾਮਾਤ, ਇੱਥੇ ਨਜ਼ਦੀਕ ਇੱਕ ਪਿੰਡ ਹੈ ਜਿੰਦ ਬੜੀ, ਉੱਥੇ ਇੱਕ ਮਰੀ ਹੋਈ ਗਾਂ ਨੂੰ ਜਿਉਂਦਾ ਕਰਤਾ ਬਿਰਧਾ ਮਾਈ ਬ੍ਰਾਹਮਣੀ। ਇਸ ਗੱਲ ਦਾ ਪਤਾ ਜਦੋਂ ਛੇਵੇਂ ਪਾਤਸ਼ਾਹ ਨੂੰ ਲੱਗਿਆ, ਕਹਿੰਦੇ, ਪੁੱਤ, ਇਹ ਗੁਰੂ ਘਰ ਨਹੀਂ, ਗੋਰ ਘਰ ਬਣ ਚੁੱਕਿਆ। ਗੁਰੂ ਘਰ ਦੇ ਵਿੱਚ ਸ਼ਕਤੀ ਦਿਖਾਣੀ ਕਹਿਰ ਦੇ ਬਰਾਬਰ ਹੈ। ਤੁਹਾਡੇ ਭਰਾ ਨੇ, ਬਾਬਾ ਅਟੱਲ ਨੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਸ਼ਕਤੀ ਦਿਖਾਈ ਤੇ ਉਹਨਾਂ ਨੂੰ ਜਾਣਾ ਪਿਆ। ਇੱਥੇ ਤੁਸੀਂ ਦਿਖਾਈ ਹੈ, ਗੁਰੂ ਘਰ ਦੇ ਵਿੱਚ ਮਾਫੀ ਨਹੀਂ ਹੈ। ਇਸ ਸਰੀਰ ਦੇ ਬਦਲੇ ਇੱਕ ਸਰੀਰ ਦੇਣਾ ਵਾਲੇ ਲੋਕਾਂ ਨੇ ਢੇਰ ਲਾ ਦੇਣੇ। ਕੋਈ ਨਹੀਂ ਚਾਹੁੰਦਾ ਕਿ ਮੇਰਾ ਜੀ ਜਾਵੇ, ਕਿਸੇ ਦਾ ਧੀ, ਕਿਸੇ ਦਾ ਪੁੱਤ, ਕਿਸੇ ਦੀ ਮਾਂ, ਕਿਸੇ ਦਾ ਕੋਈ ਜੀਵ ਕਿਸੇ ਤਰ੍ਹਾਂ ਦਾ ਵੀ ਹੋਵੇ, ਵੀ ਤੁਸੀਂ ਕਿਹਦੇ ਕਿਹਦੇ ਨੂੰ ਜਿੰਦੇ ਕਰਾਂਗੇ। ਇੰਨੇ ਬਚਨ ਲੈ ਕੇ ਬਾਬਾ ਗੁਰਦਿੱਤਾ ਜੀ ਨੇ ਪਿਤਾ ਜੀ ਨੂੰ ਆਪਣੇ ਮੱਥਾ ਟੇਕਿਆ, ਆਸ਼ੀਰਵਾਦ ਲਿਆ। ਕਹਿੰਦੇ, ਪਿਤਾ ਜੀ, ਭਾਣੇ ਤੋਂ ਬਾਹਰ ਮੈਂ ਚੱਲਿਆ, ਮੈਨੂੰ ਜਾਣ ਦੀ ਆਗਿਆ ਬਖਸ਼ਿਸ਼ਾਂ ਕਰੋ।
ਐਨੇ ਬਚਨ ਲੈ ਕੇ ਬਾਬਾ ਗੁਰਦਿੱਤਾ ਜੀ ਸਾਈਂ ਬਾਬਾ ਬੁੱਢਣ ਸ਼ਾਹ ਜੀ ਕੋਲ ਆਏ। ਆਖਣ ਲੱਗੇ, ਸਾਈਂ ਜੀ, ਤੁਸੀਂ ਨਾਮ ਇਬਾਦਤ ਬੰਦਗੀ ਕਰਕੇ ਇਹ ਜਗ੍ਹਾ 775 ਸਾਲ ਪਵਿੱਤਰ ਕਰਤੀ ਹੈ। ਇਹ ਜਗ੍ਹਾ ਸਾਨੂੰ ਸਰੀਰ ਛੱਡਣ ਲਈ ਚਾਹੀਦੀ ਹੈ, ਤੁਸੀਂ ਅਗਲੀ ਪਹਾੜੀ ਤੇ ਹੋ ਜਾਓ। ਸਾਈਂ ਜੀ ਆਖਣ ਲੱਗੇ, ਪਾਤਸ਼ਾਹ, ਮੈਂ ਵੀ ਤੁਹਾਡਾ ਹਾਂ ਤੇ ਜਗ੍ਹਾ ਵੀ ਤੁਹਾਡੀ ਹੈ। ਮੇਰੇ ਫਕੀਰ ਦਾ ਦਰਬਾਰ ਹੈ, ਤਪੋ ਸਥਾਨ ਹੈ, ਇੱਥੇ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕਿਸੇ ਹੱਥੇ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਮੈਂ ਸਵਾਹ ਦੀ ਰਾਖ ਦੀ ਚੁਟਕੀ ਦਿੰਦਾ ਆਪਣੇ ਧੂਣੇ ਦੀ। ਜੇ ਮੈਂ ਤੁਹਾਨੂੰ ਤਪੋ ਸਥਾਨ ਦਿੱਤਾ ਤਾਂ ਸਾਡੇ ਕੋਲ ਵੀ ਕਿਆ ਰਹਿ ਜੂ? ਕਹਿੰਦੇ, ਨਹੀਂ ਸਾਈਂ ਜੀ, ਜੋ ਤਪੋ ਸਥਾਨ ਨੂੰ ਇਹਨੂੰ ਵਰ ਹੈ, ਸਾਨੂੰ ਵਰ ਹੈ। ਮੇਰਾ ਘਰ ਸੋ ਤੇਰਾ, ਤੇਰਾ ਘਰ ਸੋ ਮੇਰਾ, ਤੇਰੇ ਮੇਰੇ ਘਰ 'ਚ ਕੋਈ ਫਰਕ ਨਹੀਂ ਹੈ। ਜਿਹੜਾ ਫਰਕ ਕਰੂਗਾ ਖਾਲੀ ਰਹਿ ਜਾਊਗਾ। ਮੈਂ ਉਦੋਂ ਤੱਕ ਸੰਗਤਾਂ ਦੀ ਅਰਦਾਸ ਬੇਨਤੀ ਕਬੂਲ ਨਹੀਂ ਕਰਨੀ ਜਦੋਂ ਤੱਕ ਤੁਹਾਡੇ ਫਕੀਰ ਦੇ ਸਜਦਾ ਸਲਾਮ ਨਾ ਕਰੇ। ਐਨੇ ਬਚਨ ਲੈ ਕੇ ਸਾਈਂ ਜੀ ਇਸ ਸਥਾਨ ਤੇ ਆ ਗਏ। ਉਹ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਬਾਬਾ ਗੁਰਦਿੱਤਾ ਜੀ ਸਰਾਣੇ ਨਮਕ ਦੀ ਛਟੀ ਗੱਡ ਕੇ ਜੋਤੀ ਜੋਤ। ਉਹਦੀ ਸਾਰੀ ਹਰਗੁਣ ਸਾਹਿਬ ਸੱਚੇ ਪਾਤਸ਼ਾਹ ਨੇ ਕਰੀ। ਇਸ ਜਗ੍ਹਾ ਤੇ ਸਿਰਫ 13 ਦਿਨ ਭਜਨ ਬੰਦਗੀ ਕਰੀ ਤੇ ਸਾਈਂ ਜੀ ਕਹਿਣ ਲੱਗੇ ਵੀ ਮੇਰੀ ਉਮਰ ਜਿਹੜੀ ਹੈ 802 ਸਾਲ 13 ਦਿਨ ਦੀ ਹੋ ਗਈ ਹੁਣ, ਵੀ ਸਰੀਰ ਹੁਣ ਜਿਹੜਾ ਭਾਂਡਾ ਹੈ ਜਰਜਰਾ ਹੋ ਗਿਆ। ਕਹਿੰਦੇ ਹੁਣ ਜਾਣਾ ਆਪਾਂ, ਸਾਰੀ ਜੋ ਅਮਾਨਤ ਸੀ ਤੁਹਾਨੂੰ ਦੇਤੀ, ਪਾਤਸ਼ਾਹ ਮੈਨੂੰ ਜਾਣ ਦੀ ਇਜਾਜ਼ਤ ਦਿਓ। ਹਰਗੁਣ ਸਾਹਿਬ ਨੂੰ ਕਹਿੰਦੇ, ਤੁਹਾਨੂੰ ਤਾਂ ਚਿਰਜੀਵੀ ਦਾ ਵਰਦਾਨ ਹੈ। ਕਹਿੰਦੇ ਨਹੀਂ, ਜੋ ਜਨਮਿਆ ਸੋ ਬਿਨਸੈ, ਜਿਹਨੇ ਜਨਮ ਲਿਆ ਉਹਨੇ ਵਿਨਾਸ਼ ਦਾ ਇੱਕ ਦਿਨ ਹੋਣਾ, ਅਸੀਂ ਹੁਣ ਜਾਣਾ ਚਾਹੁੰਦੇ, ਅਸੀਂ ਤੁਹਾਡਾ ਅਮਾਨਤ ਤੁਹਾਨੂੰ ਦੇ, ਜੈਸੀ ਤੁਹਾਡੀ ਇੱਛਾ। ਬਾਬਾ ਜੀ ਨੇ ਸ਼ੇਰ ਕੁੱਤਾ ਬੱਕਰੀਆਂ ਨੂੰ ਕਿਹਾ ਕਿ ਤੁਸੀਂ ਆਜ਼ਾਦ ਹੈ ਹੁਣ ਮੇਰੇ ਵੱਲੋਂ, ਮੇਰਾ ਮੇਲ ਵਸਾਲਾ ਆਪਣੇ ਨਾਲ। ਕਹਿੰਦੇ ਸਾਡੀ ਤਾਂ ਡਿਊਟੀ ਤੁਹਾਡੇ ਨਾਲ ਲੱਗੀ, ਅਸੀਂ ਇੱਥੇ ਰਹਿ ਕੇ ਕਿਆ ਕਰਾਂਗੇ? ਜੇ ਤੁਸੀਂ ਸਮਾ ਜਾਣਾ ਤਾਂ ਅਸੀਂ ਵੀ ਤੁਹਾਡੇ ਨਾਲ ਹੀ ਸਮਾ। ਸਾਈਂ ਜੀ, ਜਿਹੜਾ ਫਕੀਰ ਹੈ ਉਹ ਕਦੇ ਕਿਸੇ ਦਾ ਹੱਕ ਨਹੀਂ ਰੱਖਦਾ, ਜਿਹੜਾ ਹੱਕ ਰੱਖਦਾ ਉਹ ਕਦੇ ਫਕੀਰ ਨਹੀਂ ਹੁੰਦਾ। ਜੀ। ਆਖਿਆ ਕਿ ਸਾਡੇ ਨਾਲ ਤੁਹਾਡੀ ਇਬਾਦਤ ਬੰਦਗੀ ਪੂਜਾ ਪਾਠ ਵੀ ਹੋਏਗੀ। ਜਿਹੜਾ ਡਾਕਟਰ ਵੈਦਾਂ ਹਕੀਮਾਂ ਤੋਂ ਕਿਸੇ ਤਰ੍ਹਾਂ ਦਾ ਲਾ ਇਲਾਜ ਰੋਗ ਹੈ, ਠੀਕ ਨਹੀਂ ਹੋਏਗਾ, ਤੁਹਾਡੀ ਭੇਟਾ ਸੁੱਖਣੀ ਪਏਗੀ, ਨਮਕ, ਤੇਲ ਔਰ ਝਾੜੂ। ਜਿਹੜੀ ਭੇਟਾ ਹੈ ਉਹ ਤੁਹਾਨੂੰ ਠੀਕ ਹੋਣ ਤੋਂ ਬਾਅਦ ਮਿਲੂਗੀ, ਪਹਿਲੇ ਨਹੀਂ। ਤੁਸੀਂ ਦੇਖਿਓ ਸਾਹਮਣੇ, ਸੰਗਤਾਂ ਨੂੰ ਦਿਖਾਇਓ, ਨਮਕ, ਤੇਲ, ਝਾੜੂ ਚੜ੍ਹਿਆ ਹੋਇਆ। ਸੰਗਤਾਂ ਦੀ ਲਾ ਇਲਾਜ ਰੋਗ, ਕਿਸੇ ਨੂੰ ਦੁੱਧ ਪੁੱਤ, ਹਰ ਤਰ੍ਹਾਂ ਦੀਆਂ ਇੱਥੇ ਵਰ ਸੁੱਖਣਾ ਬਾਹਰ ਆਉਂਦੀਆਂ ਤੇ ਯਾਤਰਾ ਸਫਲਾ ਹੁੰਦੀ ਹੈ। ਸਾਈਂ ਜੀ ਸਾਰੀ ਸੰਗਤ ਦੀ ਅਰਦਾਸ ਬੇਨਤੀ, ਯਾਤਰਾ ਸਫਲਾ ਕਰੇ, ਮੂੰਹੋਂ ਮੰਗੀਆਂ ਮੁਰਾਦਾਂ, ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਰਹਿਮਤ ਹੋ ਜੇ ਬਾਬਾ ਬੁੱਢਣ ਸ਼ਾਹ, ਤੇਰੀ ਸ਼ਾਨ ਦਾ ਸ਼ਾਹ ਕੌਣ। ਵਾਹਿਗੁਰੂ ਜੀ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬਾਬਾ ਬੁੱਢਣ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।